ਉਮਰ ਕਿੰਨੀ ਤੁਹਾਡੀ?
ਮੇਰੀ ਉਮਰ ਹੈ 79 ਸਾਲ ਦੀ ਹੈ।
79 ਸਾਲ ਉਮਰ ਹੈ ਜੀ।
79 ਸਾਲ ਹੈ, 80 ਮੈਂ ਜਾਂਦਾ ਹੁਣ।
ਧਰਨੇ ਤੇ ਕਿੰਨੇ ਟਾਈਮ ਤੋਂ ਆਏ ਹੋ ਤੁਸੀਂ?
ਸ਼ੁਰੂ ਤੋਂ ਜਿੱਦਣ ਦੇ ਆਏ ਹਾਂ ਤੇ 7 ਦਿਨ ਪਿੰਡ ਗਏ ਹਾਂ।
ਅੱਛਾ ਜੀ।
ਇੱਥੇ ਹੀ ਹਾਂ।
ਇੱਥੇ ਹੀ ਬੈਠੇ ਹੋ?
ਇੱਥੇ ਬੈਠੇ ਹਾਂ।
ਤੇ ਕੀ ਪਰੇਸ਼ਾਨੀਆਂ ਆਉਂਦੀਆਂ ਨੇ?
ਪਰੇਸ਼ਾਨੀਆਂ ਕੋਈ ਪਰੇਸ਼ਾਨੀ ਨਹੀਂ, ਮਨ ਦੀ ਪਰੇਸ਼ਾਨੀ ਹੈ ਜੀ, ਕੋਈ ਪਰੇਸ਼ਾਨੀ ਨਹੀਂ। ਸਭ ਪ੍ਰਬੰਧ ਕਰ ਲਿਆ, ਕੂਲਰ ਲੈ ਆਂਦੇ, ਪੱਖੇ ਲਾ ਲਏ ਆ। ਮੱਛਰ ਦਾ ਹੁੰਦਾ ਮਾੜਾ ਮੋਟਾ, ਕਛੂਆ ਲਾ ਕੇ ਬਾਹਰ ਕੱਢ ਲਈਦਾ, ਪੱਖੇ ਲਾ ਕੇ ਸੌਂ ਜਾਈਦਾ, ਕੋਈ ਪਰੇਸ਼ਾਨੀ ਨਹੀਂ।
ਉਮਰ ਦੇ ਹਿਸਾਬ ਨਾਲ ਵਧੀਆ, ਮਤਲਬ ਸਹੀ ਹੈ?
ਬਹੁਤ ਵਧੀਆ ਜੀ। ਨਹਾਉਣ ਨੂੰ ਟੈਂਕੀ ਕੋਲੇ ਖੜੀ, ਕੋਈ ਤਕਲੀਫ ਨਹੀਂ। ਆਹੀ ਹੁੰਦਾ ਨਹਾਉਣ ਧੋਣ ਦਾ, ਗਈ ਹੁੰਦੀ ਕੋਲੇ ਟੈਂਕੀ ਹੈ, ਪ੍ਰਬੰਧ ਸਾਰੇ ਕੀਤੇ ਆ, ਸਾਰੇ ਪ੍ਰਬੰਧ ਕਰਕੇ ਆਏ ਹੋਏ ਆ। ਜਿਵੇਂ ਜੇ ਸਰਕਾਰਾਂ ਜਿਵੇਂ ਕਰ ਰਹੀਆਂ, ਉਹੋ ਜਿਹਾ ਸਾਨੂੰ ਪ੍ਰਬੰਧ ਕਰਨੇ ਪੈਣੇ ਆ।
ਲੰਬਾ ਚਿਰ ਚੱਲਿਆ ਜੇ ਅੰਦੋਲਨ, ਫਿਰ ਬੈਠੋਗੇ?
ਬਿਲਕੁਲ ਬੈਠਾਂਗੇ ਜੀ। ਅੱਗੇ ਵੀ 13 ਮਹੀਨੇ ਉੱਥੇ ਬਹਿ ਗਏ, 13 ਮਹੀਨੇ ਤੋਂ 9 ਮਹੀਨੇ ਉੱਥੇ ਦਿੱਲੀ ਹਾਜ਼ਰੀ ਹੈ ਮੇਰੀ ਉੱਥੇ, ਤੇ ਹੁਣ ਵੀ ਰਵਾਂਗੇ, ਡਟਾਂਗੇ।
ਪਰਿਵਾਰ 'ਚ ਕੌਣ ਕੌਣ ਜੀ?
ਪਰਿਵਾਰ ਦੇ ਵਿੱਚ ਜੀ ਇੱਕ ਮੇਰਾ ਲੜਕਾ, ਇੱਕ ਪੋਤਾ, ਇੱਕ ਲੜਕਾ ਆਸਟ੍ਰੇਲੀਆ, ਇੱਕ ਲੜਕਾ ਇੱਥੇ ਖੇਤੀ ਕਰਦਾ, ਇੱਕ ਆਸਟ੍ਰੇਲੀਆ।
ਅੱਛਾ ਜੀ।
ਪਰਿਵਾਰ 'ਚ ਵਧੀਆ, ਇਹ ਤਾਂ ਨਹੀਂ ਗੱਲ ਵੀ ਠੀਕ, ਵਧੀਆ ਪਰਿਵਾਰ, ਸੌਖੇ ਆ ਘਰੋਂ, ਮਹਾਰਾਜ ਦੀ ਕਿਰਪਾ। ਪਰ ਜਿਹੜੇ ਜਿਹੜੇ ਹੱਕ ਲਈ ਤਾਂ ਲੜਨਾ ਇਨਸਾਨ ਦਾ ਫਰਜ਼ ਹੀ ਬਣਦਾ। ਜਿਹੜਾ ਆਪਦੇ ਹੱਕ ਲਈ ਨਹੀਂ ਲੜ ਸਕਦਾ, ਉਹ ਤਾਂ ਬੁਜ਼ਦਿਲ ਹੈ।
ਮਤਲਬ ਤੁਹਾਡੇ ਕੋਲ ਵਧੀਆ ਪੈਸਾ ਧੇਲਾ, ਵਧੀਆ ਕੰਮ ਲੋਟ ਹੈ, ਫਿਰ ਵੀ ਸੜਕਾਂ ਤੇ ਬੈਠੇ ਹੋ, ਕੀ ਮਜਬੂਰੀ ਹੈ?
ਵਧੀਆ, ਮਜਬੂਰੀ ਇਹ ਬੱਚਿਆਂ ਦੀ ਖਾਤਰ ਵੀ ਸਾਡੇ ਹੱਕ ਲੈਣੇ ਹੀ ਲੈਣੇ, ਹੱਕ ਲੈ ਕੇ ਜਾਵਾਂਗੇ। ਉਹਨਾਂ 'ਚ ਅਸੀਂ ਕੋਈ ਭੀਖ ਤਾਂ ਨਹੀਂ ਮੰਗਦੇ, ਆਪਦੇ ਹੱਕ ਮੰਗਦੇ ਹਾਂ।
ਪਰ ਇੱਕ ਗੱਲ ਹੈ, ਇਸ ਅੰਦੋਲਨ ਨੇ ਨਾ ਆਪਣੇ ਜਿਹੜੇ ਮੈਂ ਕਹਿੰਦਾ ਵੀ ਆਲ ਓਵਰ ਇੰਡੀਆ ਲੋਕ ਜਾਗਰੂਕ ਹੋ ਗਏ, ਪਰ ਆਪਣੇ ਪੰਜਾਬ ਦੇ ਬਹੁਤ ਲੋਕ ਬਹੁਤ ਜ਼ਿਆਦਾ ਜਾਗਰੂਕ ਹੋ ਗਏ। ਕੋਈ ਵੀ ਪਿੰਡਾਂ 'ਚ ਵੋਟ ਮੰਗਣ ਆਂਦਾ, ਉਹ ਤੋਂ ਸਵਾਲ ਕੀਤੇ ਜਾਂਦੇ ਨੇ। ਇਹਨੂੰ ਕਿਵੇਂ ਮੰਨਦੇ ਹੋ ਵੀ ਸਹੀ ਹੋਇਆ?
ਬਿਲਕੁਲ ਸਹੀ ਹੋਇਆ ਜੀ। ਇਹ ਜਿਹੜਾ ਜਾਗਰ ਭਗਤ ਸਿੰਘ ਹੁਣੀ ਲਾ ਗਏ, ਹੌਲੀ ਹੌਲੀ ਲੱਗਦਾ ਲੱਗਦਾ ਇੱਥੇ ਪਹੁੰਚ ਗਏ। ਉਹ ਜਿਹੜਾ ਵਰਕਾ ਮੋੜ ਕੇ ਗਏ, ਉਹ ਖੋਲ੍ਹ ਲਿਆ ਲੋਕਾਂ ਨੇ। ਇਹ ਹੁਣ ਖੁੱਲ੍ਹਾ ਰਹੂਗਾ, ਇਹ ਬੰਦ ਨਹੀਂ ਹੋਊਗਾ।
ਹਾਂ ਹਾਂ ਹਾਂ
ਉਹਨੇ ਕਿਹਾ ਵੀ ਕੋਈ ਨਾ ਮੈਂ ਅਖੀਰਲਾ ਅੰਦੋਲਨ ਲੜਿਆ ਨਾ ਇਹ ਪਹਿਲਾਂ, ਇਹ ਚੱਲਦੇ ਹੀ ਰਹਿਣੇ ਕੰਮ। ਜਿੰਨਾ ਚਿਰ ਇਨਸਾਨ ਦੇ ਹੱਥੋਂ ਇਨਸਾਨ ਦੀ ਲੁੱਟ ਹੋਣੋਂ ਨਹੀਂ ਹਟਦੀ, ਓਨਾ ਚਿਰ ਇਹ ਚੱਲੀ ਜਾਊਗਾ ਅੰਦੋਲਨ, ਇੱਥੇ ਬੰਦ ਨਹੀਂ ਹੋਣਗੇ।
ਸਰਕਾਰਾਂ ਬਾਰੇ ਕੀ ਕਹੋਗੇ ਜੀ?
ਸਰਕਾਰਾਂ ਦਾ ਕਿਸੇ ਨੂੰ ਬਣਾ ਲਓ ਜੀ, ਸਰਕਾਰਾਂ ਦਾ ਸਾਡੇ ਹੱਕ 'ਚ ਕਿਸੇ ਕੋਈ ਵੀ ਨਹੀਂ ਭੁਗਤੀ, ਸਾਰੇ ਸਾਡੇ ਦੁਸ਼ਮਣ ਹੀ ਹੈ। ਕਿਸੇ ਨੂੰ ਬਣਾ ਲਓ, 70 ਸਾਲ ਤੋਂ ਨਿਗਾਹ ਮਾਰ ਲਓ ਵੀ ਕਿਹਨੇ ਸਾਡੇ ਹੱਕ ਸਵਾਰਿਆ। ਲਾਰੇ ਲਾ ਕੇ ਗਾਂਹ, ਲਾਰੇ ਲਾ ਕੇ ਗਾਂਹ।
ਜਿਹੜੀ ਆਪ ਸਰਕਾਰ ਹੈ ਪੰਜਾਬ 'ਚ, ਇਹਦੇ ਬਾਰੇ ਕੀ ਕਹੋਗੇ?
ਇਹ ਤਾਂ ਉਦੋਂ ਹੀ ਮਾੜੀ ਸਾਨੂੰ ਸਾਥ ਹੁੰਦੀ ਰਹਿੰਦੀ। ਅਸੀਂ ਇਹਨਾਂ ਨੂੰ 90 ਸੀਟਾਂ ਦੇ ਕੇ ਜਿਤਾਇਆ ਸੀ, ਇਹ ਉਦੋਂ ਮਾੜੇ ਸਾਬਤ ਹੋਏ ਆ। ਲਾਰੇ ਇਹਨਾਂ ਲਾਏ, ਜਿੰਨੇ ਇਹਨਾਂ ਨੇ ਲਾਰੇ ਲਾਏ ਵੀ ਮੈਂ ਹਜ਼ਾਰ ਹਜ਼ਾਰ ਰੁਪਇਆ ਖਾਤੇ 'ਚ ਪਾਊਂਗਾ, ਆਪਾਂ ਬਿਨਾਂ ਬਿਨਾਂ ਗਰਦੌਰੀ ਤੋਂ ਮੈਂ ਮੁਆਵਜ਼ਾ ਦੇਊਂਗਾ। ਕਿੰਨੀਆਂ ਫਸਲਾਂ ਮਰ ਗਈਆਂ ਬੇਟ ਦੇ ਵਿੱਚ, ਦਰਿਆ ਦੇ ਲਾਗੇ, ਕਿਸੇ ਨੂੰ 100 ਰੁਪਇਆ ਨਹੀਂ ਮਿਲਿਆ।
ਮੁੱਖ ਮੰਤਰੀ ਸਾਹਿਬ ਤਾਂ ਹੁਣ ਵੀ ਬਿਆਨ ਦੇ ਰਹੇ ਸੀ, ਕਹਿੰਦੇ ਜਿਹੜੀ ਆ ਗੜੇਮਾਰੀ ਹੋਈ ਹੈ, ਕਣਕਾਂ ਖਰਾਬ ਹੋਈਆਂ, ਕਹਿੰਦਾ ਫਸਲਾਂ ਖਰਾਬ ਹੋਈਆਂ, ਉਹਦਾ ਕਹਿੰਦਾ ਮੁਆਵਜ਼ਾ ਮਿਲੂਗਾ ਸਭ ਨੂੰ।
ਜਿਹੜੇ ਅੱਗੇ ਦੇ ਜੇ ਅੱਗੇ ਜਿਹੜਾ ਦੇਦਾ ਉਹੋ ਜਿਹਾ ਹੁਣ ਦੇ ਦੂਗਾ ਜੀ। ਅੱਗੇ ਅੱਗੇ ਨਹੀਂ ਮਿਲਿਆ ਤੇ ਹੁਣ ਇਹਨੇ ਕੀ ਦੇ ਦੇਣਾ? ਇਹ ਚੁਟਕਲੇ ਸੁਣਾਉਣ ਵਾਲਾ ਬਣਾ ਲਿਆ ਅਸੀਂ।
ਅਸੀਂ ਆਪਦੇ ਪੈਰਾਂ 'ਚ ਕੁਹਾੜੀ ਆਪ ਮਾਰ ਲਈ ਹੈ, ਉਹ ਭੁਗਤੀ ਜਾਣ, 5 ਸਾਲ ਤਾਂ ਸਾਨੂੰ ਭੁਗਤਣੇ ਪੈਣੇ ਆ।
ਸੈਂਟਰ ਸਰਕਾਰ ਬਾਰੇ ਕੀ ਕਹੋਗੇ ਜੀ?
ਸੈਂਟਰ ਸਰਕਾਰ ਬਾਰੇ, ਸੈਂਟਰ ਦੀ ਨੀਤੀ ਦਾ ਜੀ ਪੰਜਾਬ 'ਚ ਬਿਲਕੁਲ ਹੀ ਮਾਰੂ ਆ। ਸੈਂਟਰ ਦਾ ਸਾਨੂੰ ਦੁਸ਼ਮਣ ਹੀ ਸਮਝਦਾ ਪੰਜਾਬ ਵਾਲਿਆਂ ਨੂੰ, ਉਹ ਤਾਂ ਪੱਗ ਵੇਖਣੀ ਨਹੀਂ ਚਾਹੁੰਦੇ। ਉਹਨਾਂ ਨੇ ਹਿੰਦੂ ਰਾਸ਼ਟਰ ਹੀ ਹੋਣਾ ਚਾਹੀਦਾ, ਪੰਜਾਬੀ ਹੋਣੇ ਨਹੀਂ ਚਾਹੀਦੇ। ਉਹਨਾਂ ਦੀ ਨੀਤੀ ਇੱਥੇ ਖੜੀ ਹੈ।
ਮੰਨ ਲਓ ਜੇ ਹਿੰਦੂ ਰਾਸ਼ਟਰ ਬਣ ਗਿਆ, ਕੀ ਹਾਲਾਤ ਹੋਊਗਾ?
ਹਾਂਜੀ, ਬਿਲਕੁਲ ਬਣਨਾ ਨਹੀਂ ਜੀ। ਮੀਰ ਮੰਨੂ ਹੁਣ ਤੋਂ ਨਹੀਂ ਬਣਿਆ, ਇਹਨੇ ਤਾਂ ਪਾਵਰ ਕੀ ਮੋਦੀ ਦੀ ਬਣਾਉਣ ਦੀ। ਤੇਰੇ ਤੇ ਉਹ ਬਣਾ ਕੇ ਉੱਠ ਕੇ ਕਿਸੇ ਤੋਂ ਨਹੀਂ ਬਣਿਆ, ਨਾ ਇਹ ਬਣਨਾ, ਇਹ ਤਾਂ ਐਂ ਹੀ ਚੱਲੀ ਜਾਣਾ।
ਹਾਂ, ਜੇ ਇਹਨਾਂ ਨੇ ਸਿੱਖਾਂ ਨਾਲ ਪੰਗਾ ਲੈ ਲਿਆ ਫਿਰ ਤਾਂ ਜਮਾਂ ਹੀ ਇਹਨਾਂ ਮਲੀਆਮੇਟ ਹੋ ਜਾਊਗਾ।
ਬਿਲਕੁਲ ਬਿਲਕੁਲ ਬਿਲਕੁਲ। ਇਹ ਤਾਂ ਉਹ ਕੌਮ ਆ ਜਿਹੜੀ ਜਾ ਕੇ ਇੰਗਲੈਂਡ 'ਚ ਨਹੀਂ ਬਖਸ਼ਿਆ ਜਿਨ੍ਹਾਂ ਨੇ, ਤੇ ਉਹ ਪੰਗਾ ਇਹਦਾ ਵਾਹ ਉਹਨਾਂ ਨਾਲ ਵਾਹ ਪਿਆ ਹੋਇਆ, ਪਿੱਛੇ ਹਟਣ ਵਾਲਾ ਨਹੀਂ ਕੋਈ ਹੈ ਇੱਥੇ। ਸਰਕਾਰਾਂ ਦੀ ਨੀਤੀ ਸਾਡੇ ਵਿਰੁੱਧ ਹੈ। MSP ਦੇ ਵਿੱਚ ਸਰਕਾਰ ਨੂੰ ਕੀ ਫਾਇਦਾ, ਘਾਟਾ ਕੀ ਹੈ? ਜੇ 2200 ਨੂੰ ਕਣਕ ਅੱਜ ਕੋਈ ਸਾਥੋਂ ਖਰੀਦੂਗਾ ਤਾਂ ਵੱਧ ਤੋਂ ਵੱਧ 2500 ਨੂੰ ਵੇਚ ਲੂਗਾ, 2400 ਨੂੰ ਵੇਚ ਲੂਗਾ, 2600 ਨੂੰ ਵੇਚ ਲੂਗਾ। ਇਹ ਤਾਂ ਨਹੀਂ ਵੀ ਸਾਥੋਂ 5 ਰੁਪਈਏ ਆਲੂ ਲੈ ਕੇ ਤੇ 50 ਰੁਪਈਏ ਸਾਨੂੰ ਦੇਊਗਾ। ਉਹ ਲੈਣ ਵਾਲੇ ਨੂੰ ਵੀ ਪਤਾ ਹੋਊ ਇਹਨੇ ਇੰਨੇ ਨੂੰ ਖਰੀਦਿਆ, ਉਹ ਵੀ ਉਸ ਹਿਸਾਬ ਨਾਲ ਗੱਲ ਕਰੂਗਾ, ਉਹਨੂੰ ਵੀ ਸਸਤੀ ਖਾਣ ਨੂੰ ਮਿਲੂਗੀ।
ਹਾਂ ਬਿਲਕੁਲ।
ਹੁਣ ਕਚੂੰਬਰ ਮਾੜੀ ਦਾ, ਖੇਤੀ ਕਰਨ ਵਾਲੇ ਦੇ ਪੱਲੇ ਕੁਛ ਨਹੀਂ ਪੈਂਦਾ ਤੇ ਵਪਾਰੀ ਦੇ ਵਿੱਚੋਂ ਸਾਨੂੰ ਖੱਟੀ ਜਾਂਦਾ, ਖਾਣ ਵਾਲਾ ਵੀ ਮਰੀ ਜਾਂਦਾ, ਖੇਤੀ ਕਰਨ ਵਾਲਾ ਵੀ ਮਰੀ ਜਾਂਦਾ।
ਉਹਨਾਂ ਦੀ ਸੋਚ ਇਹੀ ਹੈ ਵੀ ਕਾਰਪੋਰੇਟ ਘਰਾਣਿਆਂ ਨੂੰ ਸਾਰਾ ਕੁਝ ਦੇ ਦੇਣਾ ਇਹਨਾਂ ਨੇ, ਸਾਰਾ ਉਹਨਾਂ ਦੇ ਹਵਾਲੇ ਕਰ ਦੇਣਾ ਬਸ।
ਸਾਰਾ ਕੁਝ ਦੇ ਦਈਏ। ਆਹ ਹੁਣ ਜਿਹੜੇ ਰੋਡ ਕੱਢ ਰਹੇ ਆ, ਇਹਦੇ ਦੁਆਲੇ ਦੁਆਲੇ ਇਹਨਾਂ ਨੇ 5-5 ਮਰਬੇ ਕਿ 3-3 ਮਰਬੇ ਪਹਿਲਾਂ ਇਨਕੁਆਇਰ ਕਰਨ ਦੇ ਵਿੱਚ ਮਤਾ ਪਾਇਆ ਹੋਇਆ। ਜਦੋਂ ਮਰਜ਼ੀ ਇਨਕੁਆਇਰ ਕਰ ਲੈਣਗੇ, ਤੂੰ ਅੜ ਹੀ ਨਹੀਂ ਸਕਣਾ ਵੀ, ਤੈਨੂੰ ਪਤਾ ਉਹਦਾ ਉਹ ਪੈਸੇ ਚੱਕਣੇ ਚੱਕ ਲੈ, ਤੇਰੀ ਪੈਲੀ ਇਨਕੁਆਇਰ ਹੋ ਗਈ ਹੈ। ਇਹੋ ਜਿਹੀਆਂ ਨੀਤੀਆਂ ਕਰ ਰਹੇ ਆ।
ਜਿਹੜੇ ਲੋਕ ਹੁਣ ਪੈਸੇ ਦੇ ਲਾਲਚ 'ਚ ਜ਼ਮੀਨਾਂ ਵੇਚ ਰਹੇ ਆ, ਕੀ ਬਣੂਗਾ ਉਹਨਾਂ ਦਾ, ਕੀ ਫਿਊਚਰ ਹੈ?
ਹਾਂ, ਉਹ ਇੱਕ ਦਿਨ ਪਛਤਾਉਣਗੇ ਜੀ, ਇੱਕ ਦਿਨ ਪਛਤਾਉਣਗੇ।
ਹੂੰ।
ਇਹਨਾਂ ਨੂੰ ਜ਼ਮੀਨ ਇੱਥੇ ਕਿਸੇ ਭਾਵੇਂ 20 ਕਰੋੜ ਨੂੰ ਵੀ ਕਿੱਲਾ ਨਹੀਂ ਮਿਲਣਾ। ਜਿਹੜੇ ਅੱਜ 2-2 ਕਰੋੜ ਦਾ ਕਿੱਲਾ ਜਾਂ 50-50 ਲੱਖ ਦੀ ਦੇਈ ਜਾਂਦੇ ਨੇ, 20 ਕਰੋੜ ਨੂੰ ਵੀ ਤੁਹਾਨੂੰ 20 ਕਰੋੜ ਵੀ ਕਿੱਲੇ ਦਾ ਦੇਣਗੇ ਤਾਂ ਵੀ ਪੈਲੀ ਨਹੀਂ ਇੱਥੇ ਆਉਣੀ ਪੰਜਾਬ ਦੇ ਵਿੱਚ। ਪੈਸਾ ਤਾਂ ਇਹਨਾਂ ਕੋਲ ਵਾਧੂ ਪਿਆ, ਦੇ ਦੇਣਗੇ। ਪਹਿਲਾਂ ਨਿੱਕਿਆਂ ਨੇ ਤਾਂ ਊਂ ਹੀ ਦੇਈ ਜਾਣੀ ਪੈਸੇ ਦੇ ਲਾਲਚ, ਵੱਡਿਆਂ ਨੂੰ ਧੱਕੇ ਨਾਲ ਕਰ ਦੇਣਗੇ, ਪੰਜ ਸੱਤ ਰਹਿ ਜਾਣਗੇ, ਵੱਡੇ ਤਾਂ ਹੈ ਥੋੜ੍ਹੀ ਗਿਣਤੀ। ਉਹ ਅੱਜ ਸਾਡੇ ਨਾਲ ਵੀ ਨਹੀਂ, ਨਾ ਉਹਨਾਂ ਦੇ ਮਗਰ ਅਸੀਂ ਤੁਰਨਾ ਕਿਸੇ ਨੇ। ਜਦੋਂ ਅਸੀਂ ਖਤਮ ਹੋ ਗਏ, ਸਾਨੂੰ ਕੀ ਲੋੜ ਆ ਉਹਨਾਂ ਦੇ ਮਗਰ ਤੁਰਨ ਦੀ ਜਿਹੜੇ ਅੱਜ ਨਹੀਂ ਸਾਡੇ ਨਾਲ ਤੁਰਦੇ। ਉਹਦਾ ਆਪਦੇ ਆਪ ਗਵਰਨਮੈਂਟ ਨੇ ਵੱਤ ਕਰ ਲੈਣੇ ਆ ਉਹਨਾਂ।
ਠੀਕ ਹੈ ਬਾਬਾ ਜੀ, ਧੰਨਵਾਦ ਜੀ ਤੁਹਾਡਾ।
ਹਾਂਜੀ ਹਾਂਜੀ।